ਕਿ ਜਿਸ ਤਰੀਕੇ ਦੇ ਨਾਲ ਹਰਤੇ ਜਨਤਾ ਪਾਰਟੀ ਦੇ ਕੈਂਡੀਡੇਟਸ ਨੂੰ ਹਰਾਸ ਕੀਤਾ ਜਾ ਰਿਹਾ ਸੀ ਪੁਲਿਸ ਥਾਥਾਂ ਤੇ ਜਾ ਕੇ ਸਾਡੇ ਵਰਕਰਾਂ ਨੂੰ ਧੰਕਾਰ ਰਹੀ ਸੀ ਔਰ ਇਸ ਡੈਮੋਕਰੈਟਿਕ ਪ੍ਰੋਸੈਸ ਜਿਹੜਾ ਚੋਣ ਦਾ ਹੈਗਾ ਥੋੜਾ ਜਿਹਾ ਸੌਵੇਂ ਭਰੇ ਹੋ ਆਹ ਹਾਂ ਉੱਥੇ ਬੜਾ ਬਹੁਤ ਵੱਡਾ ਕਾਨ ਹੋ ਰਿਹਾ ਸੀਗਾ ਅਸੀਂ ਉਸ ਮਿਸ਼ਨ ਨੂੰ ਲੈ ਕੇ ਕਮਿਸ਼ਨਰ ਸਾਹਿਬ ਦੇ ਕੋਲ ਆਏ ਸੀਗੇ ਕਿ ਬੇਕਸੂਰ ਵਰਕਰਾਂ ਦੇ ਉੱਤੇ ਤਸ਼ੱਦਦ ਬੰਦ ਕਰੋ ਲੋਡ ਹੈਗੀ ਆ ਤੇ ਸਾਨੂੰ ਅਰੈਸਟ ਕਰ ਲਓ ਜਾਂ ਸਾਨੂੰ ਲਿਸਟ ਦੇ ਦਿਓ ਅਸੀਂ ਉਹ ਬੰਦੇ ਬਲਾ ਬਲਾ ਕੇ ਤੁਹਾਨੂੰ ਅਰੈਸਟ ਕਰਾ ਦਿੰਨੇ ਆ ਲੋਕਾਂ ਆਪਣੇ ਐਸ ਐਚਓ ਤੇ ਐਸ ਆਈਜ਼ ਨੂੰ ਸਾਡੇ ਵਰਕਰਾਂ ਦੇ ਘਰਾਂ 'ਚ ਭੇਜਣਾ ਬੰਦ ਕਰੋ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕੋਈ ਵੀ ਤੁਹਾਡੇ ਵਰਕਰ ਨੂੰ ਕਿਸੇ ਵੀ ਤਰੀਕੇ ਨਾਲ ਹਰਾਸ ਨਹੀਂ ਕੀਤਾ ਜਾਏਗਾ ਜਿਹੜਾ ਸਾਡਾ ਇੱਕ ਵਰਕਰ ਦੋ ਨੰਬਰ ਥਾਣੇ 'ਚ ਇਹਨਾਂ ਨੇ ਦੁਪਹਿਰੇ ਫੜਿਆ ਸੀਗਾ ਉਸ ਨੂੰ ਇਹਨਾਂ ਨੇ ਛੱਡ ਦਿੱਤਾ ਜਿਹੜੀ ਕਾਊਂਟਰ ਐਫ ਆਈ ਆਰ ਬੰਦੀ ਸੀ ਰਾਤ ਦੇ ਇਨਸੀਡੈਂਟ ਦੀ ਉਹਦਾ ਵਿਸ਼ਵਾਸ ਲਾਇਆ ਕਿ ਉਹਤੇ ਐਕਸ਼ਨ ਕੀਤਾ ਜਾਏਗਾ ਔਰ ਨਾਲ ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਸੀਗੀ ਕਿ ਕੱਲ ਦਾ ਚੋਣ ਫ੍ਰੀ ਐਂਡ ਫੇਅਰ ਹੋਣਾ ਚਾਹੀਦਾ ਹੈ ਬਿਨਾਂ ਕਿਸੇ ਡਰ ਖੌਫ ਦੇ ਹੋਣਾ ਚਾਹੀਦਾ ਔਰ ਬਿਨਾਂ ਕਿਸੇ ਪ੍ਰੈਸ਼ਰ ਦੇ ਹੋਣਾ ਚਾਹੀਦਾ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਲਾਇਆ ਸਾਪੇ ਦਿਲਾਇਆ कि टोटली है वह एडमिनिस्ट्रेशन के लैवल उत्ते और पुलिस प्रशासन वालों इंश्योर किया जाएगा कि सवेरे चुनाव फ्री एंड फेयर हो बिना किसी प्रेसर के हो सो so, मैं लुधिया के लोगों को अपील करा कि एक चुनाव एक उत्सव होंगे सारे लोग वोट कर जरूर जान जाते भी किसी भी तरह की आम आदमी पार्टी के गुंडे ज ਕੋਈ ਵੀ ਅਧਿਕਾਰੀ ਚਾਹੇ ਉਹ ਪੁਲਿਸ ਦਾ ਹੋਵੇ ਚਾਹੇ ਕੋਈ ਹੋਵੇ ਕੋਈ ਵੀ ਐਸਾ ਕੰਮ ਕਰਦਾ ਜਿਹਦੇ ਨਾਲ VOTING ਪ੍ਰਭਾਵਿਤ ਹੁੰਦੀ ਹੈ ਜਾਂ VOTER ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦਾ ਹੈ ਉਹ ਤੁਰੰਤ ਸਾਡੇ ਧਿਆਨ ਚ ਲਿਆਂਦਾ ਜਾਵੇ ਔਰ ਅਸੀਂ ਉਸ ਟੁਕਮਾ ਜਵਾਬ ਦੇਣ ਵਾਸਤੇ ਤਿਆਰ ਹਾਂ ਬਹੁਤ ਬਹੁਤ ਧੰਨਵਾਦ ਬਸ ਬਧਰਾਂ ਚੱਕਰ ਨਾ ਲੱਗੇ ਚੱਕਰ ਡਰਨੋ ਜਾਇਓਗੇ ਦੋ ਦੋ ਲਵ ਜੀ ਸਰ ਕੀ ਜਣਾ ਚਾਹੋਗੇ ਜੇ ਗੱਲ ਚਾਹੋਗੇ ਆਜੋ ਥੱਲੇ ਆਜੋ ਇੱਥੇ ਡਰਨਾ ਜਾਇਓ ਕਹੇ ਦਿਓ ਬਟੂ ਰਾਮ ਨਾਲ ਥੱਲੇ ਆਜੋ ਡੇਟ ਆਜਾ ਇੱਥੇ ਉੱਪਰ ਕਰਕੇ ਦਿਓ ਬਸ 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 ਰੱਖੀ ਹੈ ਸ਼ੌਕ ਪ੍ਰੈਸ਼ਰ ਪੱਪੀ ਨੇ ਵੀ ਪ੍ਰੈਸਰ ਰੱਖੀ ਕਿਸੇ ਕੇ ਦੇ ਦਈ ਹੂ ਸੀ ਇੱਕ ਮਿੰਟ ਆ ਥੱਲੇ ਤਾਂ ਕਰ ਲਓ ਮਾਈਕ ਭਈ ਕੋਈ ਨਹੀਂ ਜੇ ਮੈਂ ਥੱਲੇ ਆ ਜਾਣਾ ਸਭ ਤੋਂ ਤੁਸੀਂ ਤੁਸੀਂ ਨਾ ਥੱਲੇ ਉੱਤਰ ਬਰਾਬਰ ਹੋ ਜਾਓ ਆ ਕੇਬਲ ਕੀ ਦੀ ਆ ਕੇਬਲ ਕੇਬਲ ਬੰਤਰੀ ਸਾਹਿਬ ਸਾਕੇ ਬੰਦੇ ਕੋਈ ਥੱਲੇ ਕਰ ਦੇ ਉਸ ਦੀ ਦੇਖੋ ਗੱਲ ਇਹ ਆ ਗੱਲ ਇਹ ਆ ਸਾਡੀ ਸਾਡੀ ਬਹੁਤ ਬੜੀ ਜਿਹੜੀ ਜਿੱਤ ਬੀਜੇਪੀ ਦੀ ਉਹ ਹੋਈ ਆ ਸਾਰੀ ਲੀਡਰਸ਼ਿਪ ਅਸੀਂ ਆਪਣੇ ਵਰਕਰ ਖਾਤਰ ਖੜੇ ਆ ਜਿਹੜਾ ਵਰਕਰ ਧੱਕੇ ਨਾਲ ਸਰਕਾਰ ਨੇ ਚੱਕਿਆ ਅਸੀਂ ਇੱਕ ਸਾਡਾ ਮੁੱਖ ਮਮੂਲੀ ਚਾਹੇ ਕੋਈ ਅਹੁਦੇਦਾਰ ਹੋਵੇ ਚਾਹੇ ਬੜੇ ਤੋਂ ਬੜਾ ਹੋਵੇ ਇੱਕੋ ਹੀ ਦਰਜ ਆਉਦਾ ਇੱਕੋ ਹੀ ਉਹਦਾ ਕੱਦ ਆ ਤੇ ਅੱਜ ਖਾਸ ਤੌਰ ਤੇ ਜਿਹੜਾ ਸਾਡਾ ਮੰਡਲ ਦਾ ਸਾਡਾ ਵਾਈਸ ਪ੍ਰੈਜ਼ੀਡੈਂਟ ਸੀ ਮਿਸਟਰ ਬਿੱਟਾ ਜੀ ਜਿਨ੍ਹਾਂ ਨੂੰ ਇਹਨਾਂ ਨੇ ਚੱਕਿਆ ਸੀ ਤੇ ਉਹਨੂੰ ਅੱਜ ਹੁਣੀ ਉਹਨੂੰ ਰਿਲੀਜ਼ ਕੀਤਾ ਏ ਉਹਨੂੰ ਛੱਡਿਆ ਏ ਕਿਉਂਕਿ ਉਹ ਬਹੁਤ ਟੱਕਾ ਉਹਦੇ ਨਾਲ ਹੋ ਰਿਹਾ ਦੂਜੀ ਗੱਲ ਸਭ ਤੋਂ ਵੱਡਾ ਜਿਹੜਾ ਸਭ ਤੋਂ ਵਧੀਆ ਗੱਲ ਇਹ ਹੋਈ ਆ ਦੋਨੋਂ ਐਸਐਸਪੀਜ਼ ਨੇ ਐਸਐਸਪੀ ਜਿਹੜੇ ਦਿਹਾਤੀ ਕੁਝ ਕੌਨਸੀਅੰਸੀ ਉਹਨਾਂ ਕੋਲ ਨੇ ਨਾਰਥ ਹੋ ਗਿਆ ਸੈਂਟਰਲ ਹੋ ਗਈ ਵੈਸਟ ਹੋ ਗਈ ਇਹ ਕੌਨਸੀਅੰਸੀ ਅਲੱਗ ਜੜੀਆਂ ਨੇ ਉਹ ਸ਼ੁਭਮ ਜਿਹੜੇ ਆਈਪੀਐਸ ਨੇ ਉਹ ਦੇਖ ਰਹੇ ਆ ਤੇ ਕੁਝ ਕੌਨਸੀਅੰਸੀਆਂ ਜੜੀਆਂ ਨੇ ਉਹ ਚੀਮਾ ਸਾਹਿਬ ਦੇਖ ਰਹੇ ਤੇਜਾ ਜੀ ਦੇਖ ਰਹੇ ਆ ਤੇ ਤੇਜਾ ਜੀ ਉਹਨਾਂ ਬਿਹਫ ਆਫ ਸੀਪੀ ਉਹਨਾਂ ਨੇ ਇਨਸ਼ੋਰ ਕੀਤਾ ਹੈ ਵੀ ਕਿਸੇ ਵੀ ਜਿਹੜਾ ਗੱਲ ਦਾ ਕੋਈ ਵੀ ਕਿਸੇ ਗੱਲ ਦਾ ਜਿਹੜਾ ਟੱਕਾ ਉਹ ਸਰਕਾਰ ਬਿਲਕੁਲ ਨਹੀਂ ਹੋਣ ਦੇਗੀ ਇਹ ਜ਼ਿੰਮੇਵਾਰੀ ਪੁਲਿਸ ਦੀ ਹੈ ਗਵਰਨਮੈਂਟ ਕੋਈ ਵੀ ਹੋਵੇ ਪੁਲਿਸ ਦਾ ਕੰਮ ਆ ਸਭ ਦੀ ਰਾਖੀ ਕਰਨਾ ਤੇ ਉਹਨਾਂ ਨੇ ਇਨਸ਼ੋਰ ਕੀਤਾ ਹੈ ਜਿਹੜੇ ਆਫੀਸਰਾਂ ਬਾਰੇ ਅਸੀਂ ਸ਼ੰਕਾ ਪ੍ਰਗਟ ਕੀਤਾ ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ ਤੇ ਤੀਜੀ ਗੱਲ ਜਿਹੜਾ ਨੀਟੂ ਜੀ ਨਾਲ ਜਿਹੜੀਆਂ ਟੀਮਾਂ ਆ ਕੇ ਉਹਨਾਂ ਨੂੰ ਉੱਥੇ ਕਟਮਾਰਕ ਕਰਨ ਲਈ ਪਹੁੰਚੀਆਂ ਸੀ ਉਥੇ ਵੀ ਉਹ ਕਾਰਵਾਈ ਕਰ ਰਹੇ ਆ ਤੇ ਸਭ ਤੋਂ ਵੱਡੀ ਗੱਲ ਵੀ ਕੱਲ ਨੂੰ ਜਿਹੜੇ ਸੈਂਸਿਟਿਵ ਅਸੂਅਰਡ ਦਿੱਤੇ ਆ ਜਿੱਥੇ ਅਸੀਂ ਕੋਈ ਐਮਐਲਏਾਂ ਦੇ ਪਰਿਵਾਰ ਦੇ ਮੈਂਬਰ ਖੜੇ ਆ ਉਹਦੇ ਉੱਤੇ ਆਪ ਆਈਪੀਐਸ ਅਫੀਸਰ ਐਸਐਸਪੀ ਲੈਵਲ ਦੇ ਅਫੀਸਰ ਉਹ ਆਪ ਮੌਜੂਦ ਰਹਿਣਗੇ ਇਹ ਅਸ਼ੂਰ ਕੀਤਾ ਤੇ ਤੁਹਾਡੇ ਮੂਰੇ ਵੀ ਆ ਕੇ ਉਹਨਾਂ ਨੇ ਕਿਉਂਕਿ ਸਾਡੇ ਲਈ ਤਾਂ ਆਪਣਾ ਵਰਕਰ ਜਿੰਦ ਜਾਨ ਆ ਉਹਦੀ ਜਿਹੜੀ ਆ ਜਿੱਤ ਹੋਈ ਆ ਤੇ ਅੱਜ ਜਿਹੜੇ ਐਮਐਲਏ ੱੱੱਕਾ ਕਰਾ ਰਹੇ ਸੀ ਜਿਹੜੇ ਚਕਾਰੇ ਸੀਗੇ ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ ਅੱਜ ਉਹਨਾਂ ਨੂੰ ਇਹ ਜਿਹੜਾ ਇੱਕ ਬੁਖਾਰ ਇੱਕ ਹੰਕਾਰ ਚੜਿਆ ਸੀ ਸੱਤਾ ਦਾ ਅੱਜ ਉਹ ਬੀਜੇਪੀ ਦੇ ਵਰਕਰਾਂ ਨੇ ਬੀਜੇਪੀ ਦੀ ਟੀਮ ਲੀਡਰਸ਼ਿਪ ਨੇ ਦਿਖਾਤਾ ਵੀ ਤੁਸੀਂ ਕਾਨੂੰਨ ਤੋਂ ਉੱਤੇ ਨਹੀਂਗੇ ਕਾਨੂੰਨ ਸਭ ਦੇ ਲਈ ਇੱਕ ਜੇ ਸਾਡਾ ਕੋਈ ਗਲਤ ਕੰਮ ਕਰੂ ਉਹ ਠੀਕ ਆਸੀਂ ਮੰਨਾਂਗੇ ਪਰ ਜੇ ਤੁਸੀਂ ਸਰਕਾਰੀ ਤੌਰ ਤੇ ਸਾਡੇ ਆਮ ਵਰਕਰਾਂ ਨਾਲ ੱੱੱਕਾ ਕਰੋਗੇ ਉਹਦਾ منہ ਤੋੜ ਜਵਾਬ ਦਿੱਤਾ ਜਾਊ ਤੇ ਅੱਜ ਅਸੀਂ ਉਹ ਸਰਕਾਰ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਪਰ ਸਰਕਾਰ ਨੂੰ ਅੱਜ ਅਸੀਂ ਉਹਦੇ ਗੋਡਿਆਂ ਭਾਰ ਕਰਕੇ ਦਿਖਾਇਆ ਵੀ ਅਸੀਂ ਵਰਕਰ ਲਈ ਆਪਣੇ ਲਈ ਖੜੇ ਆ ਫੇਰ ਦੁਬਾਰਾ ਅਸੀਂ ਪੁਲਿਸ ਕਮਿਸ਼ਨਰ ਦਾ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਜਦੋਂ ਵਿਰੋਧ ਸੀ ਵਿਰੋਧ ਤੇ ਜੇ ਅੱਜ ਹੁਣ ਸਹੀ ਫੈਸਲਾ ਲਿਆ ਤੇ ਅਸੀਂ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਅੱਗੇ ਵੀ ਆਸ ਰੱਖਦੇ ਆ ਕੱਲ ਨੂੰ ਵੀ ਇਸੇ ਤਰੀਕੇ ਨਾਲ ਕੰਮ ਕਰਨਗੇ ਤੇ ਅਗਲੀਆਂ ਕਾਰਵਾਈਆਂ ਜਿਹੜੀਆਂ ਉਹ ਇਲੈਕਸ਼ਨ ਤੋਂ ਬਾਅਦ ਜੋ-ਜੋ ਵੀ ਹੈ ਜਿਵੇਂ ਸਾਡਾ ਇੱਕ ਐਫ ਆਈ ਆਰ ਦਰਜ ਸਾਡੇ ਸਹੂਤੇ ਤੇ ਉਹਨਾਂ ਨੇ ਬਿਲਕੁਲ ਉਹਨਾਂ ਨੇ ਕਿਹਾ ਤਾਂ ਐਸ ਐਚ ਓ ਨੂੰ ਹਦਾਇਤ ਦਿੱਤੀ ਆ ਵੀ ਜਲਦੀ ਤੋਂ ਜਲਦੀ ਉਹ ਪਰਚਾ ਜਿਵੇਂ ਵੀ ਕਿਉਂਕਿ ਉਹਨਾਂ ਨੇ ਲਿਖਾਇਆ ਹਜੇ ਵੀ ਮੈਂ ਇਲੈਕਸ਼ਨ ਤੋਂ ਬਾਅਦ ਐਫ ਆਈ ਆਰ ਦਰਜ ਕਰਾਉਂਗਾ ਇਸ ਕਰਕੇ ਉਹ ਡਿਲੇ ਆ ਤੇ ਅਸੀਂ ਉਹਨਾਂ ਦੀ ਗੱਲ ਮੰਨੀ ਕਿਉਂਕਿ ਸਾਡਾ ਕੈਂਡੀਡੇਟ ਇਹ ਕਹਿ ਰਿਹਾ ਵੀ ਮੈਂ ਐਫ ਆਈ ਆਰ ਦਰਜ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਐ ਉਹ ਕਰਾਵਾਂਗੇ ਅਸੀਂ ਅਸੀਂ ਇਲੈਕਸ਼ਨ 'ਚ ਬਿਜ਼ੀ ਆ ਹਜੇ ਸਾਡੇ ਜਿਹੜੇ ਪੰਜੋ ਪੁਆਇੰਟ ਸੀ ਉਹ 50 ਦੇ 5.0 ਸਾਡੀ ਐਡਮਿਨਿਸਟ੍ਰੇਸ਼ਨ ਨੇ ਮੰਗਾ ਜਿਹੜੀ ਉਹ ਪੂਰੀ ਕੀਤੀ ਆ ਅਸੀਂ ਐਡਮਿਨਿਸਟ੍ਰੇਸ਼ਨ ਦਾ ਇਸ ਇਹੀ ਗੱਲ ਹੁੰਦੀ ਆ ਸਰਕਾਰ ਦੇ ਹੱਥੋਂ ਕਿ ਨਾ ਬਣੋ ਤੁਸੀਂ ਲੋਕਾਂ ਦੀ ਗੱਲ ਕਰੋ ਕਾਨੂੰਨ ਦੀ ਗੱਲ ਕਰੋ ਚੰਗਾ ਲੱਗਦਾ ਏ ਜਦੋਂ ਕਾਨੂੰਨ ਦੀ ਗੱਲ ਕਰਦੇ ਆ ਪਰ ਲੋੜ ਕਿਉਂ ਪਵੇ ਸਾਨੂੰ ਸਾਨੂੰ ਇੱਥੇ ਐਡੇ ਸੀਨੀਅਰ ਚਾਹੇ ਸ਼੍ਰੀਨ ਸਾਹਿਬ ਹੋਵੇ ਚਾਹੇ ਮੈਡਮ ਥਾਪਰ ਹੋਵੇ ਸਾਡੇ ਜ਼ਿਲ੍ਹਾ ਪ੍ਰਧਾਨਤਾ ਸਭ ਕੁਝ ਨੇ ਤੇ ਦੇਵੀ ਜੀ ਕਿਉਂ ਲੋੜ ਪਵੇ ਪਿੱਛੇ ਸਾਡੇ ਮਿਸ਼ਰਾ ਜੀ ਸਾਰਿਆਂ ਲੋਕਾਂ ਨੂੰ ਕਿਉਂ ਲੋੜ ਪਈ ਆ ਸਾਡੇ ਸਾਬਕਾ ਕਾਉਂਸਲਰ ਸਾਡੇ ਖੜੇ ਆ ਤੇ ਇਸ ਕਰਕੇ ਜੇ ਇਹਹੀ ਕੰਮ ਪਹਿਲਾਂ ਕਰ ਲੈਂਦੇ ਕੀ ਲੋੜ ਸੀ ਨਾ ਥੋੜਾ ਟਾਈਮ ਵਕਾਫ ਹੁੰਦਾ ਚੌਥਾ ਪਿੱਲਰ ਹੋ ਜਾਂ ਤੁਸੀਂ ਆਏ ਥੋੜਾ ਵੀ ਧੰਨਵਾਦ ਆ ਇਹ ਥੋੜਾ ਪ੍ਰੈਸ਼ਰ ਆ ਇਹ ਥੋੜਾ ਪ੍ਰੈਸ਼ਰ ਆ ਜਿਹਦੇ ਉਤੋਂ ਇਹ ਮੂਰਿਆਂ ਡਰਦੇ ਨੇ ਤੇ ਇਸ ਕਰਕੇ ਥੋੜਾ ਵੀ ਬਹੁਤ ਧੰਨਵਾਦ ਜੈ ਹਾਂ ਬਹੁਤ ਬਹੁਤ ਧੰਨਵਾਦ